Hoshiarpur ਦੇ ਪਿੰਡ ਮੋਨਾ ਕਲਾਂ ਦੇ ਤਰਨਜੀਤ ਸਿੰਘ ਨੇ ਇਮਾਨਦਾਰੀ ਦੀ ਵੱਡੀ ਮਿਸਾਲ ਪੇਸ਼ ਕੀਤੀ ਹੈ। ਤਰਨਜੀਤ ਸਿੰਘ ਨੂੰ hoshiarpur ਦੀ ਮੁੱਖ ਦਾਣਾ ਮੰਡੀ ਦੇ ਵਿੱਚੋਂ ਨੋਟਾਂ ਨਾਲ ਭਰਿਆ ਬਟੂਆ ਲੱਭਿਆ ਸੀ, ਜਿਸ ਵਿੱਚ ਜ਼ਰੂਰੀ ਡਾਕੂਮੈਂਟ ਸਮੇਤ ਦਸ ਹਜ਼ਾਰ ਤੋਂ ਵੱਧ ਦੀ ਨਕਦੀ ਸੀ। ਪੈਸਿਆਂ ਵਾਲਾ ਬਟੂਆ ਵੇਖ ਕੇ ਤਰਨਜੀਤ ਸਿੰਘ ਦਾ ਮਨ ਨਹੀਂ ਡੋਲਿਆ, ਬਲਕਿ ਉਹਨਾਂ ਇਮਾਨਦਾਰੀ ਵਿਖਾਉਂਦੇ ਹੋਏ ਬਟੂਏ ਦੇ ਮਾਲਕ ਨੂੰ ਲੱਭਿਆ। ਪੰਜ ਦਿਨਾਂ ਬਾਅਦ ਬਟੂਏ ਦੇ ਮਾਲਕ ਸੰਦੀਪ ਸਿੰਘ, ਜੋ ਕਿ ਹਿਮਾਚਲ ਦੇ ਰਹਿਣ ਵਾਲੇ ਨੇ ਤੇ ਪੇਸ਼ੇ ਵਜੋਂ ਡਰਾਈਵਰ ਨੇ, ਮੋਤਵਾਰਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਪੈਸਿਆਂ ਨਾਲ ਭਰਿਆ ਬਟੂਆ ਸੌਂਪਿਆ ਗਿਆ। ਤਰਨਜੀਤ ਸਿੰਘ ਵੱਲੋਂ ਦਿਖਾਈ ਗਈ ਇਮਾਨਦਾਰੀ ਦੀ ਜਿੱਥੇ ਮੰਡੀ ਵਿੱਚ ਮੌਜੂਦ ਲੋਕਾਂ ਦੇ ਵੱਲੋਂ ਸ਼ਲਾਘਾ ਕੀਤੀ ਗਈ, ਉੱਥੇ ਹੀ ਹਿਮਾਚਲ ਦੇ ਸੰਦੀਪ ਸਿੰਘ ਨੇ ਵੀ ਤਰਨਜੀਤ ਸਿੰਘ ਦਾ ਵਿਸ਼ੇਸ਼ ਧੰਨਵਾਦ ਕੀਤਾ।
ਤਰਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਨਾ ਕਲਾਂ ਜੀ।
ਠੀਕ ਆ ਜੀ। ਅੱਜ ਮੰਡੀ ਦੇ ਵਿੱਚ ਤੁਸੀਂ ਆਏ ਸੀ, ਤੁਹਾਨੂੰ ਇੱਕ ਨੋਟਾਂ ਦੇ ਨਾਲ ਭਰਿਆ ਜਿਹੜਾ ਪਰਸ ਮਿਲਿਆ ਸੀ, ਹੋਰ ਜ਼ਰੂਰੀ ਡਾਕੂਮੈਂਟ ਸੀਗੇ, ਤੇ ਤੁਸੀਂ ਇੱਕ ਇਮਾਨਦਾਰੀ ਦੀ ਮਿਸਾਲ ਜਿਹੜੀ ਉਹ ਪੇਸ਼ ਕੀਤੀ ਹੈ, ਮਾਲਕ ਨੂੰ ਲੱਭ ਕੇ ਵਾਪਸ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਮੈਂ ਸਵੇਰੇ ਸਬਜ਼ੀ ਮੰਡੀ ਵਿੱਚ ਜਾਂਦਾ ਸੀਗਾ ਜੀ, ਦਾਣਾ ਮੰਡੀ ਫੜ ਤੇ ਉੱਥੇ ਪਿਆ ਸੀਗਾ। ਮੈਂ ਚੱਕ ਕੇ ਆਪਣੀ ਜੇਬ 'ਚ ਪਾ ਲਿਆ। ਮੈਂ ਕਿਹਾ ਵਿੱਚੋਂ ਨੰਬਰ ਨੰਬਰ ਲੱਭਦਾ ਜੀ, ਨੰਬਰ ਮੁੜ ਕੇ ਮਿਲਿਆ ਮਿਲਿਆ ਨਹੀਂ। ਫਿਰ ਦੂਏ ਦਿਨ ਨੰਬਰ ਨੰਬਰ ਲੱਭਿਆ ਇਹਨਾਂ ਦਾ, ਫਿਰ ਇਹਨਾਂ ਨੂੰ ਟੈਲੀਫੋਨ ਕਰਕੇ ਸੱਦਿਆ ਜੀ।
ਠੀਕ ਹੈ ਜੀ। ਕਿੱਦਾਂ, ਕਦੋਂ ਤੁਹਾਨੂੰ ਮਿਲਿਆ ਸੀਗਾ ਪਰਸ?
ਇਹ ਤੇਈ ਤਰੀਕ ਦੀ ਗੱਲ ਆ, ਸੋਮਵਾਰ ਦੀ ਜੀ।
ਤੇਈ ਤਰੀਕ ਨੂੰ ਮਿਲਿਆ ਸੀਗਾ ਤੇ ਅੱਜ ਤਾਂ ਅਠਾਈ ਤਰੀਕ ਨੂੰ ਵਾਪਸ ਪੰਜ ਦਿਨ ਬਾਅਦ ਕੀਤਾ ਲੱਭ ਕੇ ਬੰਦੇ ਨੂੰ, ਹੈ ਨਾ ਜੀ?
ਹਾਂਜੀ। ਹਾਂਜੀ, ਅੱਜ ਅਠਾਈ।
ਕੀ ਕੀ ਸੀਗਾ ਪਰਸ ਵਿੱਚ ਜੀ?
ਲਾਇਸੈਂਸ ਸੀਗਾ ਜੀ, ਦਸ ਹਜ਼ਾਰ ਰੁਪਈਆ ਸੀਗਾ ਜੀ, ਦਸ ਹਜ਼ਾਰ ਤੋਂ ਉੱਪਰ ਹੋਊਗਾ।
ਹਾਂਜੀ।
ਹਾਂਜੀ।
ਅੱਜ ਕੱਲ੍ਹ ਬਹੁਤ ਘੱਟ ਲੋਕ ਹੁੰਦੇ ਨੇ ਜੀ ਇੱਦਾਂ ਇਮਾਨਦਾਰੀ ਦੀ ਜਿਹੜੀ ਮਿਸਾਲ ਪੇਸ਼ ਕਾਇਮ ਕਰਦੇ ਨੇ, ਕਿਉਂਕਿ ਪੈਸਿਆਂ ਦੀ ਖਾਤਰ ਦੌੜ ਭੱਜ ਲੋਕ ਕਰਦੇ ਆ। ਤੁਸੀਂ ਦਰਿਆ ਦਿਲੀ ਦਿਖਾਈ ਆ, ਇਮਾਨਦਾਰੀ ਦਿਖਾਈ ਆ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਨਹੀਂ ਤਾਂ ਕੋਈ ਕੋਈ ਬੰਦਾ ਹੁੰਦਾ ਜੀ ਜਿਹੜਾ ਵਾਪਸ ਕਰਦਾ, ਨਹੀਂ ਤਾਂ ਲਾਇਸੈਂਸ ਆਪਣਾ ਕੱਢ ਕੇ, ਪੈਸੇ ਕੱਢ ਕੇ ਲਾਇਸੈਂਸ ਫੋਟੋਆਂ ਸਿੱਟ ਦਿੰਦੇ ਉੱਧਰ ਹੀ। ਪਰ ਇਹਨਾਂ ਬਹੁਤ ਲੱਭਿਆ, ਇੱਕ ਦੋ ਦਿਨ ਤਾਂ ਇੱਦਾਂ ਹੀ ਬੰਦ ਸਾਡੇ ਲੰਘ ਗਏ। ਫਿਰ ਅੱਜ ਇਹਨਾਂ ਦਾ ਨੰਬਰ ਮਿਲਿਆ ਤਾਂ ਇਹਨਾਂ ਨੂੰ ਸੱਦਿਆ।
ਮਤਲਬ ਕਿ ਲੋਕਾਂ ਨੂੰ ਜਿਹੜੀ ਆਪਣੀ ਹੱਕ ਦੀ ਕਮਾਈ ਦੇ ਵਿੱਚ, ਮਿਹਨਤ ਦੀ ਕਮਾਈ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਮੇਰਾ ਸੰਜੀਵ ਸਿੰਘ ਜੀ।
ਇਹ ਕਿਹੜੀ ਜਗ੍ਹਾ ਰਹਿੰਦੇ ਹੋ?
ਗਣੂ ਮੰਦਵਾੜਾ ਹਿਮਾਚਲ 'ਚ।
ਹਿਮਾਚਲ 'ਚ। ਠੀਕ ਆ ਜੀ। ਇਹ ਤੁਹਾਡਾ ਪਰਸ ਕਦੋਂ ਡਿੱਗਿਆ ਸੀਗਾ ਜੀ?
ਮੇਰਾ ਸੋਮਵਾਰ ਨੂੰ।
ਠੀਕ ਆ ਜੀ। ਤੇ ਅੱਜ ਪੰਜ ਦਿਨ ਬਾਅਦ ਤੁਹਾਨੂੰ ਤੁਹਾਡਾ ਪਰਸ ਮਿਲਿਆ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਜੀ ਨੇ ਜਿਹੜੀ ਇਮਾਨਦਾਰੀ ਦਿਖਾਈ ਹੈ?
ਸਰ ਬੜੀ ਇਮਾਨਦਾਰੀ ਦਿਖਾਈ ਜੀ। ਇਹਨਾਂ ਵਰਗੇ ਇਮਾਨਦਾਰੀ ਜਿਨ੍ਹਾਂ ਨੇ ਪਰਸ ਮੋੜ ਕੇ ਦਿੱਤਾ, ਨਹੀਂ ਤਾਂ ਅੱਜ ਕੱਲ੍ਹ ਦੇ ਬ- ਲੋਕ ਲੋਕੀ ਬੜੇ ਘੱਟ ਨੇ ਜੀ ਜਿਨ੍ਹਾਂ ਨੇ ਜ- ਪੈਸੇ ਵਾਪਸ ਦੇ ਦਿੱਤੇ, ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੌਣ ਕਰਦਾ ਜੀ।
ਕਿਆ ਕਿਆ ਸੀਗਾ ਜੀ ਪਰਸ ਵਿੱਚ?
ਪਰਸ ਦਸ ਹਜ਼ਾਰ ਤੋਂ ਉੱਪਰ ਪੈਸੇ ਥੇ ਜੀ, ਲਾਇਸੈਂਸ ਥਾ, ਆਧਾਰ ਕਾਰਡ ਥਾ ਜੀ।
ਤੇ ਹੁਣ ਤੁਹਾਨੂੰ ਮਿਲ ਗਿਆ ਜੀ ਉਹ?
ਮਿਲ ਗਿਆ ਜੀ, ਮਿਲ ਗਿਆ ਪੂਰੇ ਪੈਸੇ ਜੀ।
ਪੂਰੇ ਆ ਪੈਸੇ? ਠੀਕ ਹੈ ਜੀ, ਧੰਨਵਾਦ ਕਰਤਾ ਜੀ ਉਹਨਾਂ ਦਾ।
ਧੰਨਵਾਦ ਕਰਤਾ ਜੀ।
ਤੇ ਹਿਮਾਚਲ ਤੋਂ ਇੱਥੇ ਸਬਜ਼ੀ ਲੈਣ ਆਉਂਦੇ ਹੋ?
ਹਾਂਜੀ ਹਾਂਜੀ, ਮੈਂ ਦਾਣੇ ਦਾਣੇ ਮੱਕੀ ਲੈ ਕੇ ਆਇਆ ਸੀ, ਸਬਜ਼ੀ ਲੈ ਕੇ ਜਾਣਾ ਸੀ।
ਠੀਕ ਹੈ।